ਜਲਵਾਤ ਕੋਈ ਨਹੀਂ ਬੱਚੇ ਸਾਡੇ ਨਾ ਇਹਨਾਂ ਨੇ ਮਾਇਆ ਲੈਣੀ ਸੀ ਆਪਣੇ ਖੱਡ ਪੱਖਾਂ ਦੀ ਜੀਤੀਆਂ ਦੀ ਉਹ ਪੈਸੇ ਲੈਣ ਵਾਸਤੇ ਆਏ ਆ ਬਾਬਾ ਅਸ਼ਰਾਫ ਉਹਦੇ ਗੁਰਦਰ ਜਗਨਜੀ ਸਿੰਘ ਆ ਉਹਦੇ ਬੇਟੇ ਕੋਲ ਉਹ ਵੀ ਖੱਡ ਪੱਖਾਂ ਇਕੱਠੇ ਪਾੜ ਚਾਦੇ ਉਹਦੇ ਇਹਨਾਂ ਦੇ ਗੱਲ ਪੈ ਗਿਆ ਬੱਚਿਆਂ ਦੇ ਤੇ ਉਹ ਪਹਿਲਾਂ ਦੇ ਮਾਰਿਆ ਉਹ ਜਦਾ ਰੰਗਣਾ ਲਾਉਣ ਵਾਲਾ ਹੁੰਦਾ ਦੰਡਾ ਸਲੋਤਰ ਜੀ ਨੇ ਉਹ ਮਾਰਿਆ ਉਹ ਛੋਟੇ ਦੇ ਮਾਰਨ ਤੇ ਆ ਦੇ ਵੱਡਾ ਚੜੀ ਹੋਏ ਇਹਦੇ ਵਿੱਚ ਸਿਰ ਚ ਤੇਰੋਂ ਨੇ ਛੋਟੇ ਦੇ ਕੋ ਖੰਜਰ ਮਾਰਿਆ ਸਿੱਧਾ ਦੇ ਉੱਤੇ ਵੱਜਾ ਬੜਾ ਵਹਿ ਗਿਆ ਇਥੋਂ ਹੋਂ ਤੱਕ ਕੋਈ ਚੱਤ ਹੋ ਗਈ ਇਹ ਜਿਹਨੇ ਖੰਜਰ ਮਾਰਿਆ ਉਹਦਾ ਮਨਪ੍ਰੀਤ ਸਿੰਘ ਉਹਦੀ ਜਾਈ ਮੇਰਾ ਉਹ ਭਰਾ ਦਾ ਕਿਹੜੇ ਪਿੰਡ ਦਾ ਸੀ ਸਰਪਾਲ ਪਿੰਡ ਇਹ ਕਿੰਨੀ ਉਮਰ ਦੀ ਉਹਦੀ ਉਮਰ ਦੇ 10 ਵਿੱਚ ਪੜਦਾ ਪਪਕਰਤ ਸਿੰਘ ਸਕੂਲ ਪੜਦਾ ਜੋ ਹਾਂ ਉਸੇ ਕਲਾਸ ਤੇ ਜਿਹਨੇ ਖੰਜਰ ਮਾਰਿਆ ਉਹਦਾ ਕੀ ਨਾਮ ਸੀ ਉਹਦਾ ਨਾਮ ਸ਼ੁਭਕਰਨ ਕੇ ਸ਼ੁਭਕਰਮਣਿਤਰਾ ਦਾ ਦਾਦੇ ਉਹ ਪੁਛੋ ਪਲਾਸੌਰ ਤੇ ਆ ਤੇ ਬਾਬੇ ਅਸ਼ਰਾ ਸਾਹਿਬ ਦੀ ਗੁਰਦਾਰੇ ਗੋਲੂ ਅਰ ਗਲਪੁਛਿਆ ਯਾਦ ਆ ਪਿਓ ਨੂੰ ਕਿ ਮੰਗਲ ਜਿਹੜੀ ਦਾ ਸੰਦਨ ਆ ਗਈ ਹੈ ਉਹਦਾ ਨਾਮ ਜਸ਼ਨਦੀਪ ਸਿੰਘ ਹੈ ਆ ਦੋਵਾਂ ਆਪਸੇ ਜੁੜਾਈ ਹੋਈ ਹੈ ਕਿ ਜਦੋਂ ਉਹ ਦਮ ਜਸ਼ਨ ਹੈ ਉਹਦੇ ਕੋਲੋਂ ਪੈਸੇ ਲੈਣ ਗਏ ਪਾਟ ਪਾਟ ਗਣਪਾਟ ਇਕੱਠੇ ਕੀਤਾ ਹੀ ਪਾਰ ਕਰਦੇ ਆ ਅੱਛਾ ਜੀ ਉਹ ਗੱਡੀਆਂ ਸਿੱਧਾ ਹੀ ਗੱਲ ਪੈ ਗਏ ਨਾਲ ਕਿੰਨੇ ਹਨਾਕੀਕਾ ਉਹ ਪਰਦੇਸ਼ਾਪਤਨ ਕਰਦੇ ਨੇ ਨਹੀਂ ਕੋਈ ਕੰਨਪਾਟੀ ਸੀ ਨਸਾ ਤਾਂ ਕੋਈ ਨਹੀਂ ਕਰਦਾ ਬਟ ਚੰਗਾ ਭਲਾ ਸੀ ਉਹ ਕੰਨਪਾਟੀ ਫੈਸਲੇ ਅੰਦਰ ਲਾਈ ਹੋਈ ਮੈਂ ਆਹ ਆਹ ਤੇ 2000 ਰੁਪਇਆ ਅੰਦਰ ਸੀ ਉਹ ਕੋਈ ਪਤਾ ਨਹੀਂ ਕੀ ਕਾਰਵਾਈ ਚੱਲਦੇ ਆ ਜੋ ਬੱਚਾ ਸਾਡੇ ਦੇ ਡੈਥ ਹੋ ਗਿਆ ਅੰਤ ਵਿੱਚ ਚੱਕਰ ਸਿਆ ਚਲੋ ਸਾਫ ਹੋਣਾ ਜੀਦਾ ਜੋ ਵੀ ਹੈਗਾ ਮਾਰੀ ਗੱਲ ਹੈ ਇਹ ਜਿਹੜੇ ਜਿਹੜੇ ਮਡੇ ਡੈਥ ਹੋਈ ਆ ਇਹ ਪਰਿਵਾਰ ਚ ਦੋ ਹੀ ਆ ਦੋ ਪਰਿਵਾਰ ਸੀ ਹਾਂ ਦੋ ਪਰਿਵਾਰ ਸੀ ਕੀ ਨਾ ਪਿਤਾ ਨਾ ਗਿਨਦਾ ਜੀ ਇਹਨਾਂ ਦੋ ਪਰਾਂ ਜਿ ਕੋਈ ਆਇਆ ਵੀ ਨਹੀਂ ਨਹੀਂ ਬੱਚੇ ਜਿਹਦੇ ਛੋੜਦੇ ਜਿਹ 18 ਸਾਲਾਂ ਦਾ ਹੋਣਾ ਪੂਰਾ ਇਹਨਾਂ ਦੇ ਪਿਤਾ ਜੀ ਵੀ ਗਰਮੀ ਦੀ ਨਹੀਂ ਨਹੀਂ ਕੋਲ ਦੀ ਟਾਕੀ ਪਰ ਉਹ ਇਹ ਦੋ ਲੋਕ ਪਾਰ ਕਰਨ ਫਾਟੀ ਲੋ ਨਾ ਨਹੀਂ ਗਏ ਹਾਂ ਖੰਜਰ ਲੈ ਜਿਹਨੇ ਗੋਟਾ ਹੈ ਵੀ ਲੈਣੇ ਹੋਤੋਂ ਤੇ ਉਹਨੇ ਖੰਜਰ ਮਾਰਤਾ ਬਰੇ ਪ੍ਰਾਦੇ ਪਹਿਲਾਂ ਮੇਰੇ ਮਾਰਿਆ ਇਥੇ ਡੰਡਾ ਤੇ ਫਿਰ ਉਹਨੇ ਮੇਰੇ ਖੰਜਰ ਜਦੋਂ ਮੇਰੇ ਮਾਰਤਾ ਨਾ ਉਹਨੇ ਡੰਡਾ ਤੇ ਫਿਰ ਉਹਨੇ ਮੇਰੇ ਮੇਰਾ ਭਰਾ ਗਾੜੀ ਆ ਤੇ ਉਹਨੇ ਮਾਰ ਲਗਾ ਮੈਂ ਗਾੜੀ ਹੋ ਗਿਆ ਤੇ ਫਿਰ ਉਹਨੇ ਮੇਰੇ ਭਰਾ ਦੇ ਮਾਰਤਾ ਖੰਜਰ ਮੈਂ ਦੇ ਉਥੇ ਡਿਗਦਾ ਜਮਕੌਰ ਨੇ ਵੇਖਿਆ ਇਹ ਝਗੜਾ ਕਿਹੜੀ ਗੱਲ ਦਾ ਮਾਇਆ ਦਾ ਟੱਕਰ ਚਾਪੀ ਮਾਇਆ ਕੰਨਰ ਕੰਨਰ ਚੋਕੇ ਲਾ ਗਿਆ ਕੰਨਰ ਚੋਕੇ ਲਾ ਗਿਆ ਹੈ ਕਰੋ ਲਾ ਗਿਆ ਮੈਂ ਡਿਗਦਾ ਜਮਕੌਰ ਨੇ ਪਤਾ ਕਿੰਨਾ ਇੱਥੇ ਕੰਨਰ ਨੇ ਵੇਖਿਆ ਸਾਰਾ ਇਹ तकरीबन 4 4:30 ਦੀ ਘਟਨਾ ਜੀ ਗੋਲਬਾਗ ਦੇਖੇ ਬਾਬਾ ਅਯੂਸ਼ ਸਿੰਘ ਪੁਰਬਰਾ ਹੈਗਾ ਜੀ ਉਹਦੇ ਸਾਹਮਣੇ ਇੱਕ ਰਕਾ ਜਿਹੜਾ ਹੈ ਨਾਮ ਹੈ ਜੀ ਸੁਭਕਰਮ ਸਿੰਘ ਕੁਝ ਵਰਾਈ ਲਾਉਂਦਾ ਜੀ ਤੇ ਤਿੰਨ ਲੜਕੇ ਆ ਮਨਪ੍ਰੀਤ ਸਿੰਘ ਜਸ਼ਨਦੀਪ ਸਿੰਘ ਤੇ ਤੀਸਰਾ ਚੰਤੌਰ ਸਿੰਘ ਤੇ ਤਿੰਨ ਲੜਕੇ ਉਹਨਾਂ ਕੋਲ ਆਪਣਾ ਕੋਈ ਲੈਣ-ਦੇਣ ਜਿਹੜਾ ਸੀਦਾ ਕੋ 2000 ਰੁਪਏ ਦਾ ਉਹ ਕਰਨ ਲਈ ਗਏ ਸੀਗੇ ਨੰਬਰ ਦੋ ਉਹਦੇ ਤੋਂ ਕੋਈ ਪੁਰਾਣਾ ਕਿਰਚ ਵਗੈਰਾ ਇਹਨਾਂ ਦੀ ਜਿਹੜੀ ਹੈ ਦਾ ਕੋਈ ਸੀਗਾ ਉਹ ਲੈਣਾ ਸੀ ਉਹਦੇ ਤੋਂ ਪਰ ਇੱਕ ਦਾ ਮੀਟ ਟਾਈਮ ਇਹਨਾਂ ਚ ਬੈਸ ਹੋਈ ਬੈਸ ਦੇ ਚਲਦਿਆਂ ਜਿਹੜਾ ਹੈ ਸ਼ੁਭ ਕਰਨ ਨੇ ਜਿਹੜਾ ਹੈ ਮਨਪ੍ਰੀਤ ਮਨਪ੍ਰੀਤ ਵੀ ਜਿਹੜਾ ਹੈ ਸ਼ਰਾਬ ਮਾਰਦਾ ਹੈ ਇਸ ਕਰਕੇ ਜਿਹੜੀ ਹੈ ਉਹਦੀ ਮੌਕੇ ਪਰ ਬਰੌਡ ਤੇ ਡੈਥ ਹੋ ਗਈ ਹਸਪੀਟਲ ਲੈ ਕੇ ਆਇਆ ਜਾਂ ਡੈਡ ਕਲੇਰਡ ਇੱਕ ਨਾਲ ਲੜਕਾ ਜਿਹੜਾ ਉਹਨਾਂ ਦੇ ਸੀਗਾ ਜਿਹਨੂੰ ਥੋੜੀ ਜਿਹੀ ਸੱਟ ਲੱਗੀ ਹੋਈ ਹੈ ਤੇ ਕਿਸਤੇ ਹੈ ਤੇ ਪਿੱਛੇ ਆ ਗਿਆ ਉਹਦੀ ਵੀ ਜਿਹੜੀ ਸਟੇਟਮੈਂਟ ਲੈ ਕੇ ਜੋ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਿਹੜੇ ਲੜਕੇ ਦੀ ਡੈਥ ਆਈ ਉਹਦੀ ਉਮਰ ਕਿੰਨੀ ਸੀ ਉਹਦੀ ਉਮਰ 16-17 ਸਾਲ ਦੀ ਰਸਨੀ ਫੋਨ ਤੱਕ ਫਿਲਹਾਲ ਕੇ ਉਹਦਾ ਅਸੀਂ ਜੋ ਟੈਕਨੀਕਲੀ ਸੋਰਸ ਕ੍ਰੀਏਟ ਕਰਕੇ ਮੌਕੇ ਤੋਂ ਤਾਂ ਭੱਜ ਗਿਆ ਤੁਸੀਂ ਦੇਖ ਰਹੇ ਹੋ ਜਲਦੀ ਤੋਂ ਜਲਦੀ ਅਸੀਂ ਉਹਨੂੰ ਪੜ ਲਾਂਗੇ ਪੈਸੇ ਲੇ ਜਾਂ ਲੈਂਦੇ ਨੇ ਕਿ ਕਿ ਕਿਹੜਾ ਆਇਆ ਹਾਂਜੀ ਪੈਸਿਆਂ ਦਾ ਹੀ ਲੈਣ ਦੇਣ ਸੀਗਾ 2000 ਪੈਸਾ ਲੈਣ ਦੇਣ ਸੀ ਨਾਰਮਲੀ ਉਹਦੇ ਕੋਲ ਕੋਈ ਇਹਨਾਂ ਦੀ ਚੀਜ਼ ਸੀਗੀ ਜਿਹੜੀ ਕਿਚਵਾਂਗੈਰਾ ਸੀਗਾ ਉਹ ਲੈਣ ਗਏ ਸੀਗੇ ਇਸੇ ਗੱਲ ਨੂੰ ਲੈ ਕੇ ਕੱਗਰ ਪਾਉਂਦੇ ਸੀ ਕਿਰੇ ਪਾੜ ਦਾ ਕੋਈ ਪਾੜ ਦੇ ਪੈਸੇ ਲੈਣੇ ਕੋਈ ਪਾੜ ਦੇ ਪੈਸੇ ਲੈਣੇ ਉਹਦੀ ਗੱਲ ਮੇਬੀ ਜੀ ਮੈਨੂੰ ਤਾਂ ਇਹਨਾਂ ਕਲੀਅਰ ਹੈ ਵੀ ਜੇ ਪੈਸਿਆਂ ਦਾ ਲੈਣ ਦੇਣ ਤਾਂ ਪੈਸਿਆਂ ਦਾ ਹੀ ਰਹੇਗਾ ਚਾਹੇ ਮੈਟਰ ਕੋਈ ਵੀ ਹੋਵੇ ਜੀ